ਥਾਣਾ ਫਿਲੌਰ ਦੀ ਪੁਲਿਸ ਨੇ ਲੁੱਟਾਂ ਖੋਹਾਂ ਕਰਨ ਵਾਲੇ ਗੈਂਗ ਦੇ ਨੌਂ ਮੈਂਬਰਾਂ ਨੂੰ ਕਾਬੂ ਕਰਕੇ ਉਹਨਾਂ ਦੇ ਕਬਜ਼ੇ ਵਿੱਚੋਂ ਸਤਾਰਾਂ ਮੋਟਰਸਾਈਕਲ, ਤੀਹ ਮੋਬਾਈਲ ਫੋਨ ਅਤੇ ਸੱਤ ਦਾਤਰ ਬਰਾਮਦ ਕੀਤੇ। ਜਿਸ ਨਾਲ ਦੱਸ ਦਈਏ ਕਿ ਸ਼੍ਰੀ ਸਰਵਨਜੀਤ ਸਿੰਘ, ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਦੀ ਅਗਵਾਈ ਹੇਠ ਇੰਸਪੈਕਟਰ ਨੀਰਜ ਕੁਮਾਰ, ਮੁੱਖ ਥਾਣਾ ਅਫਸਰ ਫਿਲੌਰ ਦੀ ਟੀਮ ਨੇ ਲੁੱਟਾਂ ਖੋਹਾਂ ਕਰਨ ਵਾਲੇ ਗੈਂਗ ਦੇ ਨੌਂ ਮੈਂਬਰਾਂ ਨੂੰ ਕਾਬੂ ਕਰਕੇ ਉਹਨਾਂ ਦੇ ਕਬਜ਼ੇ ਵਿੱਚੋਂ ਸਤਾਰਾਂ ਮੋਟਰਸਾਈਕਲ, ਤੀਹ ਮੋਬਾਈਲ ਫੋਨ ਅਤੇ ਸੱਤ ਦਾਤਰ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਨਜੀਤ ਸਿੰਘ, ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਨੇ ਦੱਸਿਆ ਕਿ ਇੰਸਪੈਕਟਰ ਨੀਰਜ ਕੁਮਾਰ, ਮੁੱਖ ਥਾਣਾ ਅਫਸਰ ਫਿਲੌਰ ਦੀ ਟੀਮ ਦੇ ਸਹਾਇਕ ਸਬ ਇੰਸਪੈਕਟਰ ਹਰਭਜਨ ਲਾਲ, ਸਹਾਇਕ ਸਬ ਇੰਸਪੈਕਟਰ ਵਿਨੋਦ ਕੁਮਾਰ, ਸੀਨੀਅਰ ਸਿਪਾਹੀ ਰਾਜਵੀਰ ਸਿੰਘ ਨੂੰ ਗੁਪਤ ਇਤਲਾਹ ਮਿਲੀ ਸੀ ਕਿ ਰਮਨ ਕੁਮਾਰ ਉਰਫ ਕੁੱਕੂ ਪੁੱਤਰ ਬਲਵੀਰ ਸਿੰਘ, ਮਹਿਕ ਉਰਫ ਗੋਰਾ ਪੁੱਤਰ ਗੁਰਮੀਤ ਸਿੰਘ, ਮਨਦੀਪ ਸਿੰਘ ਉਰਫ ਦੀਪੂ ਪੁੱਤਰ ਗੁਰਦੇਵ ਸਿੰਘ, ਗੁਰਮੀਤ ਸਿੰਘ ਉਰਫ ਗੀਤੂ ਪੁੱਤਰ ਚਰਨਜੀਤ ਸਿੰਘ, ਮਨ- ਮਨਪ੍ਰੀਤ ਉਰਫ ਗੱਗੀ ਪੁੱਤਰ ਗੁਰਦੇਵ ਸਿੰਘ, ਲਵਪ੍ਰੀਤ ਸਿੰਘ ਉਰਫ ਲੱਭਾ ਪੁੱਤਰ ਚਰਨਜੀਤ ਸਿੰਘ ਵਾਸੀਆਨਾ ਪਿੰਡ ਸੰਗੋਵਾਲ, ਥਾਣਾ ਬਿਲਗਾ, ਜ਼ਿਲ੍ਹਾ ਜਲੰਧਰ, ਸੰਦੀਪ ਉਰਫ ਬੱਬੂ ਪੁੱਤਰ ਛੋਟੇ ਲਾਲ ਵਾਸੀ ਮਾਤਾ ਕਲਸੀ ਨਗਰ ਫਿਲੌਰ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ, ਬਲਜਿੰਦਰ ਸਿੰਘ ਉਰਫ ਬਬਲੂ ਪੁੱਤਰ ਹਰਜੀਤ ਸਿੰਘ ਵਾਸੀ ਪਿੰਡ ਭੁੱਲਰਾਂ, ਥਾਣਾ ਬਿਲਗਾ ਤੇ ਹਰਕਮਲ ਸਿੰਘ ਉਰਫ ਹੈਰੀ ਪੁੱਤਰ ਹਰਜੀਤ ਸਿੰਘ ਵਾਸੀ ਪਿੰਡ ਭੁੱਲਰਾਂ, ਥਾਣਾ ਬਿਲਗਾ, ਜੋ ਕਿ ਮੋਬਾਈਲ ਫੋਨ ਅਤੇ ਮੋਬਾਈਲ ਮੋਟਰਸਾਈਕਲ ਚੋਰੀ ਅਤੇ ਲੁੱਟ-ਖੋਹ ਕਰਦੇ ਹਨ। ਇਸ ਦੇ ਜਿਸ ਦੇ ਇਹਨਾਂ ਕਰਮਚਾਰੀਆਂ ਵੱਲੋਂ ਇਹ ਵਿਅਕਤੀਆਂ ਨੂੰ ਫਿਲੌਰ ਏਰੀਏ ਦੀਆਂ ਵੱਖ-ਵੱਖ ਥਾਵਾਂ ਤੋਂ ਕਾਬੂ ਕਰਕੇ ਇਹਨਾਂ ਦੇ ਕਬਜ਼ੇ ਵਿੱਚੋਂ ਸਤਾਰਾਂ ਚੋਰੀ ਕੀਤੇ ਹੋਏ ਮੋਟਰਸਾਈਕਲ ਵੱਖ-ਵੱਖ ਮਾਰਕਾ ਅਤੇ ਤੀਹ ਖੋਹ ਕੀਤੇ ਹੋਏ ਮੋਬਾਈਲ ਫੋਨ, ਉਹ ਵੀ ਵੱਖ-ਵੱਖ ਮਾਰਕਾ, ਖੋਹ ਕਰਨ ਲਈ ਵਰਤੇ ਗਏ ਹਥਿਆਰ ਬਰਾਮਦ ਕਰਕੇ ਮੁਕੱਦਮਾ ਨੰਬਰ ਨੜਿਨਵੇਂ ਮਿਤੀ ਦਸ ਚਾਰ ਵੀਹ ਸੌ ਚੌਵੀ, ਜੁਰਮ ਤਿੰਨ ਸੌ ਨੜਿਨਵੇਂ ਬਟਾ ਚਾਰ ਸੌ ਦੋ ਬਟਾ ਗਿਆਰਾਂ, ਥਾਣਾ ਫਿਲੌਰ ਦਰਜ ਰਜਿਸਟਰ ਕੀਤਾ ਗਿਆ। ਜੋ ਇਸ ਗੈਂਗ ਦਾ ਮੁੱਖ ਸਰਗਨਾ ਬਲਜਿੰਦਰ ਸਿੰਘ ਉਰਫ ਬਬਲੂ ਪੁੱਤਰ ਹਰਜੀਤ ਸਿੰਘ ਵਾਸੀ ਪਿੰਡ ਭੁੱਲਰ, ਥਾਣਾ ਬਿਲਗਾ, ਜਿਸ ਦੇ ਖਿਲਾਫ ਪਹਿਲਾਂ ਵੀ ਮੋਟਰਸਾਈਕਲ ਚੋਰੀ ਕਰਨ ਦੇ ਮੁਕੱਦਮੇ ਥਾਣਾ ਬਿਲਗਾ ਵਿਖੇ ਤਿੰਨ ਮੁਕੱਦਮੇ ਦਰਜ ਹਨ। ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਸਾਰੇ ਲੁੱਟਾਂ ਖੋਹਾਂ ਕਰਕੇ ਗੈਂਗ ਦੇ ਮੁੱਖ ਸਰਗਨਾ ਨੂੰ ਦੇ ਦਿੰਦੇ ਸਨ, ਜੋ ਅੱਗੇ ਇਹ ਮੋਟਰਸਾਈਕਲ, ਫੋਨ ਅਤੇ ਹੋਰ ਸਮਾਨ ਸਸਤੇ ਭਾਅ ਤੇ ਪ੍ਰਵਾਸੀਆਂ ਨੂੰ ਵੇਚ ਦਿੰਦੇ ਸਨ। ਫਿਰ ਇਹਨਾਂ ਚੀਜ਼ਾਂ ਨੂੰ ਖੋਲ੍ਹ ਕੇ ਇਹਨਾਂ ਦੇ ਪੁਰਜ਼ਿਆਂ ਨੂੰ ਵੱਖ-ਵੱਖ ਕਰਕੇ ਵੇਚ ਦਿੰਦੇ ਸਨ। ਜੋ ਇਹਨਾਂ ਸਾਰੇ ਦੋਸ਼ੀਆਂ ਨੂੰ ਪੇਸ਼ ਅਦਾਲਤ ਕਰਕੇ ਪੰਜ ਦਿਨ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਏਪੀ ਨਿਊਜ਼ ਪੰਜਾਬੀ ਲਈ ਫਿਲੌਰ ਤੋਂ ਸਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ।
ਮਾਣਯੋਗ ਡੀਜੀਪੀ ਪੰਜਾਬ ਤੇ ਐਸਐਸਪੀ ਦਿਹਾਤੀ ਸ਼੍ਰੀ ਅੰਕੁਰ ਗੁਪਤਾ ਜੀ, ਉਹਨਾਂ ਦੀ ਦਿਸ਼ਾ ਨਿਰਦੇਸ਼ ਤੇ ਜੋ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਸੀਗੀ, ਉਸੇ ਹੀ ਲੜੀ ਦੇ ਵਿੱਚ ਇੱਕ ਥਾਣਾ ਫਿਲੌਰ ਦੀ ਪੁਲਿਸ ਨੂੰ ਐਸਐਚਓ ਨੀਰਜ ਕੁਮਾਰ ਜਿਹੜੇ ਲੀਡ ਕਰ ਰਹੇ ਸੀ, ਇਹਨਾਂ ਦੀ ਟੀਮ ਨੇ ਇੱਕ ਬਹੁਤ ਹੀ ਵਧੀਆ ਸਫਲਤਾ ਪ੍ਰਾਪਤ ਕਰਦੇ ਹੋਏ ਇੱਕ ਜਿਹੜਾ ਲੁੱਟਾਂ ਖੋਹਾਂ ਕਰਨ ਵਾਲਾ ਗੈਂਗ ਸੀਗਾ, ਇਹਦੇ ਜਿਹੜੇ ਕਰੀਬ ਨੌ ਮੈਂਬਰ ਜਿਹੜੇ ਅਰੈਸਟ ਕੀਤੇ ਆ ਤੇ ਇਸ ਦੇ ਵਿੱਚ ਸਤਾਰਾਂ ਦੇ ਕਰੀਬ ਮੋਟਰਸਾਈਕਲ ਅਤੇ ਜਿਹੜੇ ਇਹਦੇ ਵਿੱਚ ਮੋਬਾਈਲ ਤੀਹ ਦੇ ਕਰੀਬ ਮੋਬਾਈਲ ਤੇ ਸੱਤ ਦਾਤਰ ਜਿਹੜੇ ਇਹ ਲੁੱਟਾਂ ਖੋਹਾਂ ਕਰਨ ਦੇ ਵਿੱਚ, ਵਾਰਦਾਤਾਂ ਕਰਨ ਦੇ ਵਿੱਚ ਯੂਜ਼ ਕਰਦੇ ਸੀਗੇ, ਉਹ ਰਿਕਵਰ ਕੀਤੇ ਗਏ। ਇਹਨਾਂ ਦੇ ਵਿੱਚ ਹੋ ਜਿਹੜਾ ਅੱਗੇ ਇਹਨਾਂ ਦੀ ਹੋਰ ਵੀ ਪੁੱਛਗਿੱਛ ਚੱਲ ਰਹੀ ਹੈ। ਇਹਨਾਂ ਦਾ ਰਿਮਾਂਡ ਮਾਣਯੋਗ ਅਦਾਲਤ ਤੋਂ ਲੈ ਕੇ ਪੰਜ ਦਿਨ ਦੇ ਰਿਮਾਂਡ 'ਤੇ ਨੇ ਤੇ ਹੋਰ ਵੀ ਸਾਨੂੰ ਉਮੀਦ ਆ ਕਿ ਇਹਨਾਂ ਤੋਂ ਕਾਫੀ ਰਿਕਵਰੀ ਹੋ ਸਕਦੀ ਹੈ।
ਸਰ, ਇਹ ਕਿੱਥੇ ਸੇਲ ਆਊਟ ਕਰਦੇ?
ਫਿਲਹਾਲ ਇਹਨਾਂ ਦਾ ਰਿਮਾਂਡ ਲੈ ਕੇ ਪੁੱਛਗਿੱਛ ਕਰ ਰਹੇ ਹਾਂ। ਉਹਦੇ ਸੰਬੰਧੀ ਇਹਨਾਂ ਦੀ ਜਿਹੜੀ ਨੈਕਸਟ ਇੰਟਰੋਗੇਸ਼ਨ ਹੋਏਗੀ, ਉਹਦੇ ਵਿੱਚ ਪਤਾ ਲੱਗੇਗਾ ਕਿੰਨਾ ਕਿੰਨਾ ਨੂੰ ਸੇਲ ਕਰਦੇ ਸੀ ਜਾਂ ਕੁਛ ਹੋਰ ਵੀ ਜਿਹੜੇ ਆ ਖੋਹ ਵਾਲੀਆਂ ਚੀਜ਼ਾਂ ਰਿਕਵਰ ਹੋਣ ਦੀ ਵੀ ਉਮੀਦ ਆ ਤੇ ਕਿੱਥੇ ਕੀਤੀਆਂ ਗਈਆਂ ਉਹ ਵੀ ਟਰੇਸ ਹੋਣ ਦੀ ਉਮੀਦ ਆ।
ਸਰ, ਪ੍ਰੈਸ ਨੋਟ ਪ੍ਰੈਸ ਨੋਟ ਦੇ ਵਿੱਚ ਮੈਂਸ਼ਨ ਕੀਤਾ ਗਿਆ ਸਰ ਕਿ ਇਹ ਪ੍ਰਵਾਸੀ ਮਜ਼ਦੂਰਾਂ ਨੂੰ ਵੇਚ ਦਿੰਦੇ ਸੀ ਤੇ ਜਿਨ੍ਹਾਂ ਨੂੰ ਉਹਨਾਂ ਨੇ ਬਾਈਕ ਵੇਚੇ ਆ, ਉਹ ਪ੍ਰਵਾਸੀ ਮਜ਼ਦੂਰ ਵੀ ਲੈਂਦੇ ਗਏ ਨੇ ਸਰ?
ਟੋਟਲ ਕਿੰਨੇ ਆਰੋਪੀ ਸਰ?
ਬਿਲਕੁਲ, ਫਿਲਹਾਲ ਅਜੇ ਅਸੀਂ ਰਿਕਵਰੀ ਜਿਹੜੀ ਆ ਉਹਦੇ ਤੇ ਟਾਰਗੇਟ ਕਰ ਰਹੇ ਸੀਗੇ। ਇਹ ਇਨਵੈਸਟੀਗੇਸ਼ਨ ਦਾ ਮੈਟਰ ਆ ਕਿ ਕਿੰਨਾ ਕਿੰਨਾ ਨੂੰ ਵੇਚਦੇ ਸੀਗੇ, ਕਿਉਂਕਿ ਇਹਨਾਂ ਦਾ ਮੋਡਸ ਆਪਰੈਂਡੀ ਮੋਸਟਲੀ ਆਪਾਂ ਕੇਸਿਸ ਦੇ ਵਿੱਚ ਦੇਖਦੇ ਹਾਂ ਇਹੀ ਹੈ ਕਿ ਕਿਸੇ ਨੂੰ ਗਹਿਣੇ ਦੇ ਦਿੰਦੇ ਨੇ ਜਾਂ ਦੋ ਹਜ਼ਾਰ ਦੇ ਉੱਤੇ ਸੇਲ ਕਰ ਦਿੰਦੇ ਨੇ। ਉਹ ਚੀਜ਼ਾਂ ਅਜੇ ਬਾਕੀ ਵੈਰੀਫਾਈ ਕਰ ਰਹੇ ਹਾਂ।
ਬੈਕਗ੍ਰਾਉਂਡ ਕਿੱਦਾਂ ਦਾ ਇਹਨਾਂ ਦਾ?
ਸਰ, ਕਿੰਨੇ
ਬੈਕਗ੍ਰਾਉਂਡ ਇਹਨਾਂ ਦੇ ਵਿੱਚੋਂ ਕੁਛ ਜਿਹੜਾ ਇਹਨਾਂ ਦਾ ਮੇਨ ਹੈਗਾ ਰਜਿੰਦਰ ਬਬਲੂ, ਉਹਦੇ ਉੱਤੇ ਪਹਿਲਾਂ ਵੀ ਜਿਹੜੇ ਬਲਜਿੰਦਰ ਸਿੰਘ ਬਬਲੂ, ਇਹਦੇ ਉੱਤੇ ਪਹਿਲਾਂ ਵੀ ਤਿੰਨ ਚਾਰ ਮੁਕੱਦਮੇ ਇਹੀ ਲੁੱਟ ਖੋਹ ਦੇ ਦਰਜ ਨੇ ਤੇ ਬਾਕੀ ਜਿਹੜੇ ਹੋਰ ਵੀ ਇਹਦੇ ਨਾਲ ਦੋਸ਼ੀ ਨੇ, ਉਹਨਾਂ ਸੰਬੰਧੀ ਵੀ ਵੈਰੀਫਾਈ ਕੀਤਾ ਜਾ ਰਿਹਾ, ਉਹਨਾਂ ਤੇ ਵੀ ਕੁਝ ਮੁਕੱਦਮੇ ਜਿਹੜੇ ਉਹ ਦਰਜ ਨੇ।
ਟੋਟਲ ਆਰੋਪੀ ਕਿੰਨੇ?
ਟੋਟਲ ਜਿਹੜੇ ਨੌ ਬੰਦੇ ਇਹਦੇ ਹੁਣ ਤੱਕ ਅਸੀਂ ਅਰੈਸਟ ਕਰ ਚੁੱਕੇ ਹਾਂ।
ਇਹ ਸਰ ਕਿਹੜੇ ਏਰੀਆ ਨਾਲ ਸੰਬੰਧ ਰੱਖਦੇ ਸਰ ਇਹ?
ਇਹ ਮੋਸਟਲੀ ਜਿਹੜੇ ਇਹਨਾਂ ਦੇ ਵਿੱਚੋਂ ਛੇ ਸੱਤ ਜਣੇ ਨੇ, ਇਹ ਪਿੰਡ ਸੰਗੋਵਾਲ, ਥਾਣਾ ਬਿਲਗਾ ਦੇ ਰਹਿਣ ਵਾਲੇ ਨੇ।
ਸਰ, ਜਿਹੜੇ ਮੋਬਾਈਲ ਫੋਨ ਬਰਾਮਦ ਕੀਤੇ ਗਏ, ਇਹਨਾਂ ਦੇ ਕੋਲੋਂ ਰਿਕਵਰੀ ਕੀਤੇ ਗਏ ਆ ਜਾਂ ਇਹਨਾਂ ਨੇ ਸੇਲ ਆਊਟ ਕੀਤੇ ਹੋਏ ਸੀ, ਬਾਅਦ ਚ ਰਿਕਵਰੀ ਕੀਤੇ ਗਏ?
ਇਹਨਾਂ ਦੇ ਕੋਲੋਂ ਰਿਕਵਰ ਕੀਤੇ ਗਏ ਜੀ। ਉਹਦੇ ਵਿੱਚ ਇਹ ਸਾਰਾ ਹੀ ਸਾਡਾ ਜਿਹੜਾ ਪਾਰਟ ਆਫ ਇਨਵੈਸਟੀਗੇਸ਼ਨ ਹੈ, ਕੁਛ ਚੀਜ਼ਾਂ ਅਸੀਂ ਜਿਹੜੀਆਂ ਆ ਰਿਵੀਲ ਨਹੀਂ ਵੀ ਕਰ ਸਕਦੇ। ਸੋ ਇਹਨਾਂ ਨੂੰ ਜਿਵੇਂ ਜਿਵੇਂ ਸਾਡੀ ਅੱਗੇ ਇਨਵੈਸਟੀਗੇਸ਼ਨ ਕੰਪਲੀਟ ਹੁੰਦੀ ਜਾਏਗੀ, ਇਹ ਚੀਜ਼ਾਂ ਕਵਰ ਹੋ ਜਾਣਗੀਆਂ।
ਸਰ, ਬਾਈਕ ਬਾਈਕ ਕਿੰਨੇ ਇਹਨਾਂ ਤੋਂ ਰਿਕਵਰ ਹੋਏ?
ਬਾਈਕ ਇਹਨਾਂ ਕੋਲ ਤੀਹ ਦੇ ਜਿਹੜੇ ਮੋਟਰਸਾਈਕਲ, ਸੌਰੀ, ਸਤਾਰਾਂ ਮੋਟਰਸਾਈਕਲ, ਤੀਹ ਮੋਬਾਈਲ ਫੋਨ ਜਿਹੜੇ ਆ ਰਿਕਵਰ।
ਤੇ ਸਰ, ਸੇਲ ਆਊਟ ਕੀਤੇ ਸੀ ਜਾਂ ਇੱਕੋ ਜਗ੍ਹਾ ਤੇ? ਸਾਨੂੰ ਪਤਾ ਲੱਗਾ ਵੀ ਇੱਕੋ ਜਗ੍ਹਾ ਤੇ ਮੋਟਰਸਾਈਕਲ ਗਏ ਨਹੀਂ ਤੱਕ ਚੱਲਦੇ।
ਨਹੀਂ, ਵੱਖ-ਵੱਖ ਜਗ੍ਹਾ ਤੋਂ, ਜਿਵੇਂ ਮੈਂ ਦੱਸਿਆ ਜੀ, ਇਹਨਾਂ ਨੇ ਕੁਝ ਜਗ੍ਹਾ ਜਿਵੇਂ ਹਜ਼ਾਰ ਰੁਪਏ ਦਾ ਕਿਸੇ ਨੂੰ ਵੇਚ ਦਿੰਦੇ ਨੇ ਜਾਂ ਕਿਸੇ ਨੂੰ ਦੋ ਹਜ਼ਾਰ ਦਾ ਦੇਤਾ ਜਾਂ ਕੁਝ ਲੁਕਾ ਛੁਪਾ ਕੇ ਰੱਖੇ ਸੀਗੇ। ਸੋ ਇਹ ਇਹ ਚੀਜ਼ਾਂ ਜਿਹੜੀਆਂ ਮੈਟਰ ਆਫ ਇਨਵੈਸਟੀਗੇਸ਼ਨ ਨਾਲ ਨਾਲ ਜਿਹੜੀਆਂ ਸਾਡੀਆਂ ਚੱਲਦੀਆਂ ਰਹਿਣਗੀਆਂ।
ਸਰ, ਅਰੈਸਟ ਕਿੱਥੋਂ ਕੀਤੇ ਗਏ ਸੀ?
ਇਹ ਵੱਖ-ਵੱਖ ਏਰੀਆ ਦੇ ਵਿੱਚੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਜੀ।
ਪਰ ਹੋਰ ਵੀ ਬੰਦੇ ਕਾਬੂ ਆਉਣ ਦੀ ਆਸ ਹੈ ਕੋਈ?
ਬਿਲਕੁਲ ਜੀ, ਜਿਹੜੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹਦੇ ਵਿੱਚ ਇਹਨਾਂ ਨੂੰ ਥੋਰੋਲੀ ਅਸੀਂ ਚੈੱਕ ਕਰ ਰਹੇ ਹਾਂ ਕਿਹੜੀ ਕਿਹੜੀ ਜਗ੍ਹਾ ਤੋਂ ਇਹਨਾਂ ਨੇ ਇਹ ਮੋਬਾਈਲ ਫੋਨ ਤੇ ਮੋਟਰਸਾਈਕਲ ਜਿਹੜੇ ਸੀਗੇ ਉਹ ਖੋਹ ਕੀਤੇ ਨੇ। ਉਹ ਸੰਬੰਧਿਤ ਜਿਹੜੇ ਏਰੀਆਜ਼ ਦੇ ਵਿੱਚ ਵੀ ਉਹਨਾਂ ਸੰਬੰਧਿਤ ਥਾਣਿਆਂ ਨਾਲ ਵੀ ਸੰਪਰਕ ਕੀਤਾ ਜਾ ਰਿਹਾ ਤੇ ਹੋਰ ਵੀ ਸਾਨੂੰ ਉਮੀਦ ਆ ਕਿ ਇਹਨਾਂ ਨੇ ਜਿਹੜੇ ਕੁਛ ਲੁੱਟ ਖੋਹ ਵਾਲੇ ਮੋਬਾਈਲ ਜਾਂ ਮੋਟਰਸਾਈਕਲ ਜਾਂ ਕੋਈ ਹੋਰ ਚੀਜ਼ਾਂ ਉਹ ਜੇ ਕਿਤੇ ਸੇਲ ਆਊਟ ਜਾਂ ਕਿਸੇ ਨੂੰ ਉੱਦਾਂ ਗਹਿਣੇ ਦਿੱਤੀਆਂ ਤਾਂ ਉਹ ਵੀ ਰਿਕਵਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।